ਹਾਏ। ਯਾਰ ਅੱਜ ਤਾਂ ਸਾਲਾ ਐਂ ਜੋ ਹੋ ਰਿਹਾ ਵੀ ਘਰੇ ਵਗ ਜਾ ਨਾ, ਮੈਂ ਬਾਬੇ ਨੂੰ ਮੱਥਾ ਟੇਕ ਕੇ ਆਇਆ ਜਮਾਂ ਵੀ। ਰਾਤ ਲਾਣੇਦਾਰ ਤੋਂ ਚੋਰੀਓਂ ਇੱਧਰਲੇ ਕਮਰੇ 'ਚ ਤਾਂ ਰੱਖਦਾ ਨਾ। ਮੈਂ ਕਰਾਂ ਮੈਨੂੰ ਘਰੇ ਹੀ ਜਾਣਾ ਪਊ। ਪਰ ਸਾਈਕਲ ਚੱਕਦਾ ਉੱਥੋਂ ਜਾ ਕੇ। ਹੋਰ ਬਾਬੇ ਨੂੰ ਤਾਂ ਮੈਂ ਸਵੇਰੇ ਨਮਸਕਾਰ ਹੀ ਨੀ ਕਰਕੇ ਆਇਆ।
ਚੱਲ ਮਨਾ ਛੇਤੀ ਚੱਲ, ਪਤਾ ਨੀ ਕੀ ਕਰ। ਓਏ, ਇੱਥੇ ਰੁਕ ਦੇ, ਦੇਖਾਂ ਮੈਂ, ਬੜਾ ਚੁੱਭੜੀ ਲੱਗ ਰਹੀ ਹੈ ਮੈਨੂੰ ਤਾਂ। ਬਾਬੇ ਨੂੰ ਮਿਲਾਂ ਜਾ ਕੇ, ਬਾਬੇ ਦੇ ਮੱਥਾ ਟੇਕਾਂ ਜਾ ਕੇ। ਦੇਖਾਂ ਹੈਂ, ਓਹੋ, ਹੈਂ, ਇੱਧਰ ਮਾਰਿਆ। ਓਹ, ਰਾਤ ਬੜਾ ਕਲੇਸ਼ ਕਰਦਾ। ਇੱਧਰ ਰੱਖਿਆ ਗਿਆ, ਇੱਧਰ ਦੇਖੀ ਹੈ ਕਿਆ ਰਹੀ ਬਾਬੇ। ਉਹ ਬਾਬਾ ਕਿੱਧਰ ਗਿਆ? ਕਿੱਧਰ ਮਾਰਿਆ?
ਪਹਿਲੇ ਲਲਕਾਰੇ ਨਾਲ ਮੈਂ ਹਨਾਰ ਗਈ ਹਾਂਜੀ ਲਲਕਾਰੇ।
ਓ ਬੁੜਿਆ, ਕਿੱਧਰ ਰੋਡ ਤੋਂ ਤੇਰਾ ਲਵਾਵਾਂ ਚਮਕੀਲਾ ਤੇਰਾ ਮੈਂ।
ਹਾਂ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਤੈਨੂੰ? ਕਿਉਂ ਰਿੰਗੀ ਜਾਂਦਾ?
ਤੂੰ ਬਾਬਾ ਦੱਸ ਕਿੱਥੇ ਹੈ ਮੇਰਾ, ਕਿੱਥੇ ਹੈ ਮੇਰਾ ਪੀਪਾ
ਕਿਹੜਾ ਬਾਬਾ? ਬਾਬਾ ਕਿਹੜਾ? ਕਿਹੜਾ ਪੀਪਾ ਤੇਰਾ?
ਜਿਹੜਾ ਇੱਧਰ ਰੱਖਿਆ ਰਾਤ ਤੋਂ ਲੁਕੋ ਕੇ?
ਉਹ ਮੇਰੇ ਕੋਲੇ ਨਹੀਂ ਹੈਗਾ। ਤੂੰ ਆ ਦੇਖ, ਇਹਨੂੰ ਸੁੰਡੀ ਪੈ ਗਈ।
ਉਹ ਤੂੰ ਮੇਰਾ ਪੀਪਾ ਦੱਸ ਦੇ ਕਿੱਥੇ ਹੈ।
ਓਏ ਖਰਜਾ ਮਾਰੇਗਾ ਕੰਜਰ ਦਿਆ।
ਮੈਂ ਤੇਰੀ ਤੇਰੀ ਮੈਂ ਤੋੜਾਂ ਦੂਜੀ ਲੱਤ।
ਆ ਦੇਖ, ਤੂੰ ਸਪਰੇਅ ਲਈ ਚੰਗਾ ਕੱਲ ਨੂੰ। ਉਹ ਕੀ ਹੋ ਗਿਆ?
ਤੂੰ ਪੀਪਾ ਦੱਸ ਮੇਰਾ ਕਿੱਥੇ ਹੈ।
ਓਏ ਤਰਦੇ ਮੱਥੇ ਦੇ ਬਿਨਾ ਤੁਰਿਆ ਨਹੀਂ ਜਾਂਦਾ ਹੈਗਾ।
ਤੂੰ ਪੀਪਾ ਦੱਸ ਮੇਰਾ ਕਿੱਥੇ ਹੈ।
ਓਏ ਹੈ ਨਹੀਂ ਮੇਰੇ ਕੋਲੇ, ਕਿਉਂ ਮਾਰੇਗਾ ਮੈਨੂੰ? ਹੱਥ ਪਾਉਂਦਾ ਹੈ ਨਹੀਂ ਮੇਰੇ ਕੋਲੇ, ਨਹੀਂ ਹੈਗਾ।
ਤੇਰੇ ਪੀਪਾ ਕਿੱਥੇ ਹੈ ਮੇਰਾ?
ਖਰਜਾ ਭੈਣ ਦਾ ਵੀਰਾ, ਤੇਰਾ ਨਹੀਂ ਜਾਂਦਾ।
ਇੱਧਰ ਇੱਧਰ ਕਿੱਧਰ ਰੁੜਦਾ?
ਡਾਂਗ ਲਿਆ।
ਇੱਧਰ
ਓ- ਓਏ ਡਾਂਗ ਲਿਆ ਤੂੰ। ਓਏ ਤੁਰਿਆ ਨਹੀਂ ਜਾਂਦਾ, ਲਿਆ। ਉਹ ਲੈ ਡਾਂਗ ਫੜਾਈ।
ਉਹ ਦੱਸ ਦੇ ਤੂੰ ਮੈਨੂੰ, ਦੱਸ ਦੇ, ਦੱਸ ਦੇ।
ਉਹ ਤੁਰਿਆ ਨਹੀਂ ਜਾਂਦਾ। ਕੀ ਦੱਸਦਾ ਤੈਨੂੰ? ਮੇਰੇ ਕੋਲ ਨਹੀਂ ਕੁਛ ਹੈਗਾ, ਲੈ ਫੜੇ।
ਓਏ ਓਏ ਬਾਪੂ, ਉਰੇ ਬੈਠ, ਉਰੇ ਬੈਠ, ਬਹਿ ਜਾ, ਬਹਿ ਜਾ।
ਹਾਂ, ਉਹ ਪਹਿਲਾਂ ਆ ਤਾਂ
ਲੈ ਲੈ ਲੈ, ਪਾਣੀ ਪੀਏਗਾ?
ਆਏ।
ਦੱਸ ਮੈਨੂੰ ਹੈ।
ਨਾ ਨਾ, ਬਸ ਉਹ ਤੇ ਸਪਰੇਅ ਜੀ ਕਰਤੀ ਚੰਗਾ।
ਲੈ ਲੈ, ਤੇਰੀਆਂ ਲੱਤਾਂ ਦੱਬ ਦੇਣਾ, ਸਪਰੇਅ ਕਰ ਦੂੰ ਮੈਂ।
ਹਾਏ, ਇਹ ਤਾਂ ਬਾਹਲੀ ਦੁਖਦੀ ਐ।
ਬਾਪੂ ਬਣੇ,
ਅਬ ਤਾਂ ਦਵਾਈ ਫੜ ਲਈ ਚੰਗਾ ਡਾਕਟਰ ਤੋਂ ਜਾ।
ਮੈਂ ਲਿਆਉਂ ਦਵਾਈ ਆਪੇ।
ਉਹ ਕਰੀ ਉਹ ਨਹੀਂ ਹੁੰਦੀ ਕਰੀਮ ਜੀ ਮਲਣ ਵਾਲੀ, ਕਿਹੜੀ ਹੁੰਦੀ ਹੈ ਦਰਦ ਵਾਲੀ ਉਹ।
ਹਾਂ ਹਾਂ ਹਾਂ, ਮੈਂ ਲਿਆਉਂ ਲਿਆਉਂ, ਮੈਂ ਆਪ ਹੀ ਲਿਆਉਂ ਬਾਪੂ।
ਚੰਗਾ ਲੈ ਆਈ ਮੇਰਾ ਪੁੱਤ। ਹਾਂ, ਸਿਆਣਾ ਪੁੱਤ ਮੇਰਾ।
ਹਾਂ ਓ ਬਾਪੂ,
ਹਾਂ, ਇਹ ਜੇ ਪੁੱਤ ਘਰ ਘਰ ਜੰਮਣਾ।
ਲੈ ਫਿਰ ਪੀਪਾ ਤਾਂ ਦੱਸ ਦੇ ਮੈਨੂੰ ਕਿੱਥੇ ਹੈ।
ਕੀ? ਨਹੀਂ, ਮੈਨੂੰ ਨਹੀਂ ਪਤਾ ਪੁੱਤ ਪੀਪੇ ਦਾ ਤੇਰੇ ਦਾ।
ਲੈ ਓਏ, ਇੱਧਰਲੀ ਲੱਤ ਦੁਖਦੀ ਹੈ।
ਸੌ ਲੱਗੇ ਮੈਨੂੰ, ਮੈਨੂੰ ਨਹੀਂ ਪਤਾ।
ਲੈ ਇੱਧਰਲੀ ਦੱਬ ਲੈ
ਆਹ ਆਹ ਓ ਹੋ ਹੋ, ਵਾਹਿਗੁਰੂ, ਰਾਮ ਆ ਗਿਆ। ਬਹੁਤ ਟਾਈਮ ਦਾ ਦਬਾਉਣ ਨੂੰ ਫਿਰਦਾ ਤੂੰ, ਅੱਜ ਮਸਾਂ ਆਇਆ।
ਲੈ ਬਾਪੂ, ਦੱਸ ਦੇ ਫਿਰ ਪੀਪਾ ਕਿੱਥੇ ਹੈ।
ਹਾਂ ਪੁੱਤ, ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਨਹੀਂ ਪਤਾ ਹੈਗਾ।
ਐਂ ਕਿਉਂ ਕਰਦਾ ਐ? ਮੰਜਾ ਲਿਆ ਮੈਂ ਤੇਰੇ ਵਾਸਤੇ ਮੰਜਾ ਹੈ।
ਨਾ ਨਾ, ਬਸ ਕੋਈ ਨਾ।
ਲੈ ਦੱਸ ਦੇ ਕਰਾਂ, ਪੀਪਾ ਦੱਸ ਤੂੰ ਦੱਸੀ
ਦੱਸ ਦੇਣਾ, ਦੱਸ ਦੇਣਾ ਪੁੱਤ, ਦੱਸ। ਪਤਾ ਗ੍ਰਹਿ ਤੀਗਾ ਟਲ ਗਿਆ। ਵਧੀਆ, ਤੂੰ ਸਿਆਣੀਆਂ ਗੱਲਾਂ ਲੱਗ ਗਿਆ ਕਰਨਾ।
ਹੈ।
ਕਿੰਨਾ ਸਿਆਣਾ ਬਣ ਗਿਆ ਮੇਰਾ ਪੁੱਤ। ਪਹਿਲਾਂ ਤਾਂ ਨਹੀਂ ਤੂੰ ਬੌਲ ਮਾਰਦਾ ਫਿਰਦਾ ਰਹਿੰਦਾ ਸਾਰਾ ਦਿਨ, ਹੁਣ ਮੇਰਾ ਪੁੱਤ ਸਿਆਣਾ ਬਣ ਗਿਆ ਕਿੰਨਾ।
ਉਹ ਤੂੰ ਹੁਣ ਮੈਨੂੰ ਐਂ ਦੱਸ ਦੇ ਵੀ ਪੀਪਾ ਦੇ ਕਿਹਨੂੰ ਦਿੱਤਾ ਤੈਂ, ਦੱਸ ਦੇ।
ਟਲ ਗਿਆ ਗ੍ਰਹਿ ਉਹ ਤਾਂ ਬਸ ਉਹਦਾ ਪੀਪਾ ਸੀ ਤੇਰੇ ਤੇ ਉਹ ਹੈ।
ਉਹ ਗ- ਫਿਰ ਹੁਣ ਤੂੰ ਮੈਨੂੰ ਦੱਸ ਦੇ ਪੀਪਾ ਕਿੱਥੇ ਹੈ।
ਹੋਰ ਕਿਸੇ ਸਿਆਣੇ ਨੇ ਦੱਸਿਆ ਦੱਸਿਆ ਤੀ ਮੈਨੂੰ, ਕਹਿੰਦਾ ਤੁਹਾਡੇ ਤੇ ਬਹੁਤ ਮੁੰਡੇ ਤੇ ਕਹਿੰਦਾ ਸ਼ਨੀ ਦਾ ਪ੍ਰਕੋਪ ਚੱਲ ਰਿਹਾ ਹੈਗਾ, ਉਹ ਤਾਂ ਹੀ ਮੈਂ ਫਿਰ ਟਪਾਤਾ ਉਹ
ਫਿਰ ਤੂੰ ਮੈਨੂੰ ਹੁਣ ਦੱਸ ਦੇ ਪੀਪਾ ਕਿੱਥੇ ਹੈ।
ਪੀਪਾ। ਤਾਂ ਉਹ ਤੈਨੂੰ ਮੈਂ ਕੀ ਦੱਸਾਂ ਹੁਣ, ਬਸ ਤੂੰ ਪੁੱਛ ਨਾ ਪੀਪੇ ਬਾਰੇ ਤਾਂ ਹੁਣ। ਤੂੰ ਕਹਿੰਦਾ ਦਾਨ ਪੁੰਨ ਕਰਦੀ, ਕਹਿੰਦਾ ਤਾਂ ਕਰਕੇ ਤੁਹਾਡੇ ਮੁੰਡੇ ਤੇ ਕਰਿਆ।
ਹੈਂ? ਓਏ ਆਹਾ, ਉਹ ਬਾਪੂ ਸਿਗਰਟਾਂ ਪੀਣਾ ਤੂੰ?
ਉਹ ਤਾਂ ਉਹ ਹੈ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਨਹੀਂ ਨਹੀਂ, ਮੈਂ ਕਿੱਥੇ ਪੀਣਾ ਸਿਗਰਟਾਂ?
ਹੈਂ? ਕੀ ਹੈ ਫਿਰ ਇਹ?
ਕਿਹੜੀਆਂ ਸਿਗਰਟਾਂ ਨੇ? ਕੁਛ ਨਹੀਂ ਹੈਗਾ।
ਇਹ ਕੀ ਹੈ ਫਿਰ?
ਉਹ ਤੂੰ ਪਰਾਂ ਹੋ ਜਾ, ਤੂੰ ਪਰਾਂ ਹੋ ਜਾ, ਖੜ ਜਾ।
ਉਹ ਤੂੰ ਕੀ ਹੈ? ਉਹ ਤੇਰੀ ਭੈਣ ਨੂੰ ਆ ਇਹ ਤਾਂ ਭੈਣ।
ਓਏ ਖੜ ਜਾ, ਓ ਨਾ ਨਹੀਂ ਨਾ ਪੰਨਾ ਨਾ ਨਹੀਂ
ਦੱਸ ਦੇ ਤੂੰ, ਦੱਸ ਮੈਨੂੰ ਉਹ ਤੂੰ ਦੱਸ ਮੈਨੂੰ, ਉਹ ਤੂੰ ਦੱਸ ਦੇ।
ਉਹ ਨਹੀਂ ਹੈਗਾ।
ਦੱਸ ਤੈਨੂੰ, ਦੱਸ ਦੱਸ
ਉਹ ਦੱਸ ਨੂੰ ਦੱਸ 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 ਦਾ, ਖੜ ਜਾ, ਦੱਸ ਦਾ, ਖੜਾ, ਦੱਸ ਦਾ।
ਦੱਸ ਫਿਰ, ਦੱਸ ਦੱਸ ਕਿਹਨੂੰ ਦਿੱਤਾ ਮੈਂ? ਦੱਸ ਦੱਸ, ਮੈਂ ਪੰਨੂ ਪੰਨੂ ਇਹਨੂੰ ਹੁਣੇ ਪੰਨੂ।
ਉਹ ਤਾਂ ਤੇਰਾ ਦੋਸਤ ਉਹ ਲੈ ਗਿਆ ਸੀਗਾ ਬੱਲੀ,
ਤੇਰੀ ਤਾਂ ਮੈਂ ਤੋੜੂ ਦੂਜੀ ਲੱਤ, ਮੈਂ ਤੋੜੂ ਦੂਜੀ ਲੱਤ ਓਏ।
ਬੱਲੀ ਲੈ ਗਿਆ ਸੀ। ਓਏ ਓਏ ਤੇਰੇ ਉਹ ਤੇਰੇ ਖਾਨ ਮਾਰੇ, ਹਾਏ ਓਏ ਉਹ ਮਾਰੇ, ਤੇਰਾ ਤੇਰਾ ਪਿਓ ਆ ਮੈਂ, ਮਾਰੇਗਾ ਕੰਜਰ ਦੇ ਹੁਣ ਤੂੰ ਮੈਨੂੰ।
ਲੈ ਮੈਂ ਤਾਂ ਹੀ ਮੇਰਾ ਬਾਬਾ ਸੁਣਾ, ਉਹਨੂੰ ਵੀ ਦੇਖਦਾ ਮੈਂ ਜਾ ਕੇ, ਤੂੰ ਬੁਲਾ ਲੈ।
ਮੈਂ ਬੁਲਾਉ ਪੰਚਾਇਤ ਅੱਜ ਤੇਰੇ। ਆਏ ਹਾਏ, ਇੱਕ ਤਾਂ ਉਹ ਕਵੀਜ ਪੁੱਤ ਹੈ ਜਿਹੜਾ ਮਾਰਦਾ ਵਾ, ਇੱਕ ਆ ਮੇਰਾ ਪੁੱਤ ਹੈ, ਇਹ ਮੇਰੀ ਫੈਮਿਲੀ ਬਣਾਊਗਾ। ਕੰਜਰ ਦੇ ਨੇ ਹੱਟ ਦੁੱਖ ਲਾ ਤੇ ਕੜੀਸ ਕੜੀਸ ਕੇ ਮਸਾ ਬਣੀ ਹੈ। ਆਏ ਹਾਏ, ਇੱਕ ਆ ਮੁੰਡਾ ਕਿੱਥੇ ਆ ਗਿਆ ਪਿਆ। ਆਹਾ, ਹੁਣ ਇਹ ਕਿਊਟ ਜੱਟੀ ਦਾ ਮੈਸੇਜ ਆ, ਇਹ ਕੀ ਕਹਿੰਦੀ ਐ? ਕਿਵੇਂ ਆ ਮੈਂ? ਉਹ ਮੈਂ ਕੀ ਹੁਣ ਤੈਨੂੰ ਦੱਸਾਂ ਮੈਂ ਕਿਵੇਂ ਆ। ਉਹਨੂੰ ਵਗ ਜਾਣ ਦੇ, ਵਗ ਗਿਆ। ਚਲ ਇਹਦੇ ਨਾਲ ਕਰਦਾ ਗੱਲਾਂ, ਇਹਦੇ ਕਰੂ ਦੁੱਖ ਸੁੱਖ ਦੂਰ ਮੇਰੇ। ਆ ਓਹੋ, ਠਾਕਰ ਕੋਲ ਚੱਲੀਏ, ਉਹਦੇ ਕੋਲੇ ਬੈਠਦੇ ਆ, ਉਹੀ ਸੁਣੂ ਸਾਡੀ। ਕੰਜਰ ਨੇ ਕੁੱਟਿਆ ਬਹੁਤ। ਆਏ ਮਾਰ ਮਾਰ ਲਾਸਾਂ ਪਾਤੀਆਂ। ਕੋਈ ਨੀ, ਠਾਕਰ ਨਾਲ ਕਰਦਾ ਗੱਲ ਮੈਂ। ਏ ਠਰਕੀ, ਓਹ ਏ ਠਾਕਰ, ਓ ਫੌਜੀਆ ਕਰੀਏ
ਹਾਂ, ਦੀਦਾ ਨਹੀਂ, ਅੰਨਾ ਹੋ ਰਿਹਾ ਕਰੀਦਾ ਹੈਗਾ।
ਨਾ। ਅੱਛਾ ਅੱਛਾ, ਆ ਗਿਆ ਆ ਗਿਆ। ਆਏ ਆ ਫੌਜੀਆ, ਠੀਕ ਹੈ?
ਠੀਕ ਹੈ, ਦੀਦਾ ਨਹੀਂ, ਗੋਲੀ ਵੱਜਣੀ ਹੈ ਮੇਰੇ, ਚੰਗਾ ਭਲਾ ਤਾਂ ਹੈਗਾ।
ਗੋਲੀ ਤਾਂ ਕਾਹਨੂੰ ਮਾਰੇ ਪਰਮਾਤਮਾ, ਚੰਗਾ ਭਲਾ ਰਹੇ।
ਹਾਂ, ਕਿਵੇਂ ਫਿਰਦਾ ਤੂੰ ਢਿੱਲਾ ਢਿੱਲਾ ਜਿਹਾ?
ਠੀਕ ਹੈ, ਤੂੰ ਮੇਰੇ ਵਰਗੇ ਨਾ
ਮੈਨੂੰ ਲੱਗਦਾ ਕਿਸੇ ਨੇ ਇੰਜਣ ਕਰਿਆ ਲੱਗਦਾ ਤੇਰਾ।
ਪੁੱਛਣਾ ਤੂੰ। ਏ ਮੇਰੇ ਮੁੰਡੇ ਨੇ ਕੁੱਟਿਆ ਚ।
ਅੱਛਾ, ਕਾਹਦੇ ਪਿੱਛੇ?
ਓਏ ਬਸ ਪੁੱਛਣਾ ਤੂੰ। ਆ ਦੇਖ ਇੱਥੋਂ ਨਾ ਸਾਰਾ ਪਾਸਾ ਏ ਆ ਦੇਖ, ਕਿਉਂ ਦੁੱਖ ਦੀ ਰਗਤ ਛੇੜੀ ਜਾਂਦਾ ਤੂੰ?
ਅੱਛਾ, ਚੱਲ ਨਾ, ਮੈਨੂੰ ਤਾਂ ਕੀ ਲੋੜ ਆ, ਨਹੀਂ ਪੁੱਛਦਾ। ਕੀ ਹੋ ਗਿਆ? ਚੰਗਾ ਭਲਾ ਤਾਂ ਹੈਗਾ।
ਉਹ ਮੁੰਡੇ ਕੁੱਟਿਆ ਬਹੁਤ ਯਾਰ ਉਹਨੇ ਅੱਜ।
ਅੱਛਾ,
ਹੋਰ ਉਹ ਤੇ ਨਾ ਸਵੇਰੇ ਉਹ ਬੁਲਾਉਣੀ ਆ ਪੰਚਾਇਤ ਆਪਾਂ, ਚੰਗਾ?
ਹੁਣ ਤੂੰ ਆਪਦੇ ਮੁੰਡੇ ਦੇ ਪੰਚਾਇਤ ਬੁਲਾਏਗਾ?
ਬੁਲਾਉਂਗਾ।
ਲੈ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਮੇਰੇ ਤਾਂ ਉਹਨੇ ਹੱਡ ਮੋਢੇ ਤੋੜਤੇ।
ਐ ਤਾਂ ਮੈਂ ਮੇਰੇ ਮੁੰਡੇ ਨਾਲ ਕਿੰਨੀ ਕੁੱਤੇ ਖਾਣੀ ਕਰਦਾ, ਦੇਖ ਲੈ ਮੇਰੇ ਮੂਹਰੇ ਜਮਾ ਨਹੀਂ ਬੋਲਦਾ, ਸਾਹ ਨਹੀਂ ਕੱਢਦਾ ਘਰੇ ਆ ਕੇ।
ਤੇਰਾ ਮੁੰਡਾ ਸਿਆਣਾ ਹੈ, ਮੇਰਾ ਤਾਂ ਬੌਲਾ ਹੈਗਾ।
ਕੌਣ ਕਹਿੰਦਾ ਉਹਨੂੰ ਸਿਆਣਾ? ਉਹਦਾ ਕੰਜਰ ਹੈ ਸਿਰੇ ਦਾ। ਕੌਣ ਕਹਿੰਦਾ ਸਿਆਣਾ ਉਹਨੂੰ?
ਮੇਰੇ ਵਾਲਾ ਤਾਂ ਇਦੋਂ ਵੀ ਕੰਜਰ ਹੈ, ਬੌਲਾ ਹੈ। ਰੱਖ ਕੇ ਦੇਖ ਲੈ ਆਪਦੇ ਕੰਨੀ ਇੱਕ ਦਿਨ।
ਮੈਂ ਤਾਂ ਉਹਨੇ ਔਖਾ ਕਰ ਰੱਖਿਆ, ਇਹਨੂੰ ਕਿੱਥੋਂ ਰੱਖ ਲੂੰ ਮੈਂ?
ਨਾਲੇ ਉਦੋਂ ਤਾਂ ਕਹਿੰਦਾ ਸੀ ਮੇਰਾ ਮੁੰਡਾ ਨਹੀਂ ਹੈਗਾ ਉਹ, ਹੁਣ ਕਿੱਥੋਂ ਬਣ ਗਿਆ?
ਐ ਤਾਂ ਫਿਰ ਮਾਂ ਬਾਪ ਨੂੰ ਕਦੇ ਤਾਂ ਚੱਲ ਦੁੱਖ ਹੁੰਦੀ ਆ ਆਪਦੇ ਜਵਾਕ ਦਾ, ਕਦੇ ਮੋਹ ਵੀ ਆਉਂਦਾ ਐ। ਹੁਣ ਤੂੰ ਹਰ ਟਾਈਮ ਥੋੜੀ।
ਹੁਣ ਕਿੱਥੋਂ ਬਣ ਗਿਆ ਤੇਰਾ ਮੁੰਡਾ ਉਹ?
ਕਾਹਦੇ ਪਿੱਛੇ ਕੁੱਟਿਆ?
ਪੀਪਾ ਦਿੱਤਾ ਜੀ ਤੇਰੇ ਮੁੰਡੇ ਨੂੰ ਅੱਜ ਮੈਂ।
ਅੱਛਾ, ਤੈਂ ਕਟਾਇਆ ਉਹ ਪੀਪੇ ਪਿੱਛੇ, ਉਹ ਤੈਂ ਕਟਾਇਆ, ਤੈਂ ਕਟਾਇਆ।
ਆਏ ਓਏ, ਮੈਂ ਹੌਲੀ ਮਾਰ ਲੈ, ਮਾਰੇਗਾ। ਮੈਂ ਹੀ ਦਿੱਤਾ ਸੀਗਾ ਉਹ। ਮੈਂ ਕਿਹਾ ਲੈ ਜਾ ਕਬਾੜੀਆਂ ਨੂੰ ਦੇ। ਮੈਂ ਤੈਨੂੰ ਐਂ ਕਿਹਾ ਸੀ ਕਬਾੜੀਆਂ ਨੂੰ ਦੇਣ ਵਾਸਤੇ।
ਮੈਨੂੰ ਗੁੱਸਾ ਬਹੁਤ ਆ ਤੇਰੇ ਤੇ।
ਉਹ ਮੈਂ ਕਬਾੜੀਆਂ ਨੂੰ ਦੇਣ ਵਾਸਤੇ ਕਿਹਾ ਸੀ ਓਏ ਉਹਨੂੰ।
ਤੈਂ ਮੇਰਾ ਮੁੰਡਾ ਕਟਾ ਮੁੰਡਾ ਕਟਾਤਾ।
ਆਏ ਉਹ ਖੜ ਜਾ, ਕਬਾੜੀਆਂ ਨੂੰ ਕਿਹਾ ਸੀ ਮੈਂ ਉਹਨੂੰ ਦੇਣ ਵਾਸਤੇ ਓਏ।
ਹਜੇ ਮਹੀ ਤੇ ਮਾਲਸਾ ਕਰਾਂ, ਮਹੀ ਲੇਸਾਂ ਤੈਨੂੰ।
ਓਏ ਹੋਏ ਹੋਏ ਹੋਏ, ਉਹ ਮਾਰ ਦੇਗਾ, ਪਹਿਲੀ ਉਹਨੇ ਮਾਰਤਾ ਮੈਨੂੰ।
ਨਿਕਲ ਜਾ ਮੇਰੇ ਘਰੋਂ ਆ, ਨਹੀਂ ਖੁੰਡੇ ਦੇ ਨਾਲ ਤੇਰੀ ਲੱਤ ਤੋੜ ਦੂੰ ਮੈਂ, ਵਗ ਜਾ ਉਰੋਂ।
ਉਹ ਮੈਂ ਖੜ ਜਾ ਯਾਰ, ਮੈਂ ਤੇਰੇ ਕੋਲ। ਉਹ ਨਹੀਂ ਨਹੀਂ, ਤੇਰਾ ਮੈਂ ਕਰੂ ਡੱਕਰੇ।
ਚੱਲ ਹੁਣ ਦੇ।
ਆਏ ਹਾਏ, ਤੇ ਸਾਲੇ ਠਰਕੀ ਜੇ ਫੌਜੀ ਨੇ ਲਾਸਾਂ ਪਾ ਦੇ, ਸਾਰਾ ਪਿੰਡੇ ਕੁੱਟੀ ਜਾਂਦਾ। ਮੈਨੂੰ ਤਾਂ ਅੱਜ ਪਤਾ ਨਹੀਂ ਕੀ ਮਾੜਾ ਦਿਨ, ਕਿਹਦਾ ਮੂੰਹ ਦੇਖਿਆ ਦੀ। ਉਹਨੂੰ ਮੈਂ ਕਹੂੰ, ਆਹ ਤਾਂ ਨਹੀਂ ਰਿਹਾ ਕਿਉਂ ਜੱਟੀ ਨੂੰ ਮੈਂ ਕਹੂੰਗਾ ਵੀ ਉਹਨੂੰ ਬਲੌਕ ਅਨਬਲੌਕ ਕਰਕੇ ਉਹਨਾਂ ਨੂੰ ਗਾਲਾਂ ਦੇਵੇ ਚੰਗਾ। ਮੈਨੂੰ ਦਿੱਤੀ ਸੀ ਨਾ ਜਿਹੜੀ, ਹੁਣ ਉਹਦੇ ਮੈਂ ਪਾਵਾਂ ਛਿੱਤਰ ਉਹ ਤੋਂ। ਨਾਲੇ ਤੀਵੀਂ ਤੋਂ ਬੇਇੱਜ਼ਤੀ ਕਰੀ ਤਾਂ ਬੁਆ ਦੇ ਵੱਖਰਾ। ਇਹ ਆਏ, ਮੇਰਾ ਵੀ ਦੁਖਦਾ ਹੈ। ਹਾਏ ਹਾਏ।
ਵੇਚ ਲੈ ਕੰਚ ਲੋਹਾ, ਵੇਚ ਲੈ ਰਿਸ਼ਤੇ ਹੀ ਕਾਪੀਆਂ ਕਿਤਾਬਾਂ ਵੇਚ, ਰੱਦੀ ਲੋਹਾ ਪਾਟੀਆਂ ਪੁਰਾਣੀਆਂ ਹੀ ਰਿਸ਼ਤੇ ਕਰਾ ਲੋ।
ਓਏ ਓ ਕਬਾੜੀਏ,
ਓਏ ਓਏ, ਕੌਣ ਹੁੰਦਾ ਓਏ? ਓਏ ਕੌਣ ਹੁੰਦਾ
ਆਉਂਦਾ ਹੋਇਆ ਖੜ ਕੇ ਜਾਈ। ਆਈ ਨਹੀਂ ਕੰਜਰ ਦਾ ਮੁੜ ਕੇ ਉਹਦਾ ਰਿਸ਼ਤਿਆਂ ਰੁਸ਼ਤਿਆਂ ਦੀਆਂ ਗੱਲਾਂ ਕਰਦਾ ਸੀ। ਆਈਡੀ ਊਡੀ ਲੈ ਲਾਂਗੇ ਇੱਕ ਨੱਤੀ। ਉਹ ਡਾਲੀ, ਉਹ ਡਾਲੀ ਥੱਲੇ। ਮੈਂ ਪੰਜਾਬੀਆਂ ਨੂੰ ਤਾਂ ਡਰਾਈਵ ਨਹੀਂ ਹੈ।
ਆ? ਗਲੀਏ ਬੰਦ ਅੱਗੇ ਤਾਂ
ਦੇਖ ਮੇਰਾ ਸਾਲਾ ਕਿਵੇਂ ਕੱਛਾ ਪਾਈ ਜਾਂਦਾ, ਸ਼ਰਮ ਨਹੀਂ ਆਉਂਦੀ ਧੀਆਂ ਭੈਣਾਂ ਦੇ ਕਿੱਧਰ ਫਿਰਦਾ ਤੂੰ?
ਕਵਾੜ ਵੇਚ ਲੈ ਬਾਈ।
ਕਬਾੜ ਕਬੂੜ ਲੈਣਾ ਕਿ ਰਿਸ਼ਤੇ ਕਰਾਉਣਾ ਤੂੰ? ਇੱਕ ਗੱਲ ਕਰ ਪਹਿਲਾਂ।
ਕੰਮ ਆਪਾਂ ਦੋਏ ਕਰਦੇ ਆਂ, ਰਿਸ਼ਤੇ ਵੀ ਕਰਾਉਣੇ ਆ ਤੇ ਕਬਾੜ ਵੀ ਖਰੀਦਦੇ ਆ।
ਅੱਛਾ, ਹਾਂ,
ਜਿਹੜਾ
ਕਬਾੜ ਤਾਂ ਨਹੀਂ ਦੇਖ ਹੋਣਾ, ਰਿਸ਼ਤਾ ਕਰਾ ਦੇ ਜੀ।
ਜਿਹੜਾ ਬੰਦਾ ਆਪਾਂ ਨੂੰ ਪੰਜਾਹ ਹਜ਼ਾਰ ਦਾ ਕਬਾੜ ਵੇਚਦਾ, ਉਹਨੂੰ ਆਪਾਂ ਰਿਸ਼ਤਾ ਕਰਾਉਣੇ।
ਹਾਂ, ਪੰਜਾਹ ਹਜ਼ਾਰ ਦਾ ਤੂੰ ਲੱਗਦਾ ਮੈਂ ਪੰਜ ਰੁਪਈਆਂ ਦਾ ਬੰਦਾ, ਪੰਜਾਹ ਹਜ਼ਾਰ ਦਾ ਕਬਾੜ ਕਿੱਥੋਂ ਲੈ ਲੇਗਾ?
ਪੰਜ ਰੁਪਈਆਂ ਦਾ ਬੰਦਾ ਨਹੀਂ ਆ, ਦੇਖ ਗਿਆਰਾਂ ਸੌ ਦਾ ਕੱਸਾ ਪਾਇਆ ਹੈ।
ਐਲ ਤੇ ਕੀ ਉਹ ਵੀ ਲੱਚਾ
L four Lily, Lily ਕਬਾੜੀਆ
Lily ਤਾਂ ਤਾਂ ਸਟੂਡੀਓ ਹੈ।
ਕੱਲਾ ਉਹੀ ਲਿੱਲੀ ਹੋ ਗਿਆ।
ਤੂੰ ਯਾਰ ਕੰਮ ਦੱਸ ਕੀ ਹੈ ਤੈਨੂੰ ਲਿਆਉਣ ਵੇਚਣਾ ਕੁਛ ਦੱਸ, ਗੱਲ ਕਰ। ਇਹ ਯਾਰ ਇਹ ਤਾਂ ਵੀਹ ਵੀਹ ਰੁਪਏ ਦਾ, ਤੂੰ ਕੰਮ ਦੱਸ ਕਰਨੇ ਵੇਚਣਾ ਸਮਾਨ।
ਸੱਚੀ ਹੋ ਗਿਆਰਾਂ ਸੌ ਦਾ ਓਏ? ਪਹਿਲਾਂ ਇਹ ਦੱਸ, ਕਬਾੜ ਤਾਂ ਮੈਂ ਵੇਚ ਦੂੰ ਰਿਸ਼ਤਾ। ਅੱਛਾ, ਗਿਆਰਾਂ ਸੌ ਦਾ ਕੱਛਾ ਕਹਿ ਕੇ ਮੈਨੂੰ ਬੰਦਾ ਤੂੰ ਗਿਆਰਾਂ ਰੁਪਈਆਂ ਦੀ ਲੱਗਦਾ।
ਹਾਂ ਠੀਕ ਆ। ਯਾਰ ਤੈਂ ਕੀ ਲੈਣਾ ਮੇਰੇ ਤੋਂ?
ਅੱਛਾ, ਮੈਨੂੰ ਐਂ ਦੱਸ ਤੂੰ, ਚੱਲ ਮੋਬਾਈਲ ਹੈਗਾ?
ਤੈਂ ਇੱਕ ਮੋਬਾਈਲ ਹੈਗਾ।
ਆਈਡੀ ਦੇ ਦੇ।
ਐਡੀ ਤੈਨੂੰ ਮੈਂ ਲੁੱਚਾ ਲੜ ਲੱਗਦਾ?
ਤੈਨੂੰ ਮੈਂ ਲੱਗਦਾ ਲੁੱਚਾ ਲੰਡਾ?
ਹਾਂ, ਹੋਰ ਹੁਣ ਤੇਰੇ ਹਰਕਤਾਂ ਨੇ।
ਉਹ ਤਾਂ ਐ ਹੁੰਦਾ ਵੀ ਆਈਡੀ ਊਡੀ ਤੇ ਫੋਟੋ ਫੋਟੋ ਦੇਖ ਲਈ ਰਿਸ਼ਤੇ ਦੀ।
ਉਹ ਯਾਰ ਤੂੰ ਕੀ ਯਾਰ ਲਿਆ ਯਾਰ ਜੇ ਕੋਈ ਵੇਚਣਾ, ਠੀਕ ਹੈ।
ਤੇ ਰਿਸ਼ਤਾ ਕਰਾਏਗਾ?
ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਪੰਜਾਹ ਹਜ਼ਾਰ ਦਾ ਕਬਾੜ, ਇੱਕ ਤੋਲੇ ਦੀ ਸ਼ਾਂਪ।
ਮੇਰਾ ਰਿਕਾਰਡ ਬਹੁਤ ਚੰਦਰਾ ਹੈ ਪਿੰਡ 'ਚ, ਪੁੱਛ ਲਈ ਜੇ ਨਾ ਹੋਇਆ ਨਾ।
ਉਹ ਮੇਰਾ ਵੀ ਰਿਕਾਰਡ ਬਹੁਤ ਜਾਂਦਾ।
ਚੱਲ ਮੈਂ ਲਿਆਉਣਾ ਕਬਾੜ, ਰਿਸ਼ਤੇ ਦਾ ਕੰਮ ਰਹਿ ਜੂ ਜੇ ਨਾ ਵੀ ਲੈ ਕੋਈ ਕਬਾੜ। ਮੇਰੇ ਵਾਲਾ ਬੱਲੀ ਮੁੰਡਾ ਲਿਆਉਂਦਾ ਤਾਂ ਹੈ ਚੱਕ ਚੱਕ ਕੇ ਕਬਾੜ ਕਬੂੜ। ਆਹਾ ਓਏ, ਕਿੰਨੇ ਕੰਜਰ ਦੇ ਨੇ ਛਤਰੋਲ ਕਰਾ ਲਈ ਇਹਦੇ ਪਿੱਛੇ, ਫੇਰ ਘਰੇ ਚੱਕ ਲਿਆ ਇਹਨੂੰ, ਕਬਾੜੀਏ ਨੂੰ ਦੇਣਾ ਪਊ, ਐ ਨੀ ਲੋਟ ਆਉਣਾ ਕੰਮ।
ਗੱਲਾਂ ਡੱਡੀਆਂ ਮਾਰਦਾ ਤੂੰ।
ਹੂੰ।
ਆਹ ਕੀ ਹੈ?
ਪੀਪਾ।
ਪੀਪਾ ਦੋ ਰੁਪਏ ਦੀ ਚੀਜ਼ ਨਹੀਂ।
ਓਏ ਇਹਦੇ ਪਿੱਛੇ ਤੈਨੂੰ ਪਤਾ ਨਹੀਂ ਕੀ ਕੀ ਹੋਇਆ ਹੈ।
ਲੈ ਫੜ।
ਲੈ ਦੇ ਫਿਰ ਦੋ ਹਜ਼ਾਰ ਰੁਪਇਆ।
ਦੋ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਦੇ ਦਾਂਗੇ।
ਹਾਂ।
ਮੇਰੇ ਨਾਲ ਚਾਰ ਦਿਨ ਕੰਮ ਤੇ ਚੱਲ।
ਤੈਨੂੰ ਮੈਂ ਕੰਮ ਤੇ ਜਾਣ ਵਾਲਾ ਦਿਹਾੜੀ ਲੱਗਦਾ ਤੈਨੂੰ? ਮੈਂ ਫੌਜੀ ਆ ਮੈਂ।
ਪਰ ਫੌਜੀ ਆਪਦੇ ਘਰੇ ਹੋਵੇਂਗਾ।
ਮੇਰੀ ਘਰ ਹੈ ਕਬਾੜੀਏ ਜੇ।
ਉਹ ਤੂੰ।
ਖੜ ਜਾ ਫਿਰ, ਮੈਂ ਰਾਫਲ ਲਿਆਉਣਾ ਉੱਧਰੋਂ। ਮੈਂ ਦੱਸਦਾ ਤੈਨੂੰ ਤਾਂ ਕਬਾੜੀਏ ਜੇ ਰਾਫਲ। ਭੱਜ ਗਿਆ ਮੇਰਾ ਸਾਲਾ ਡਰਪੋਕ। ਉਹ ਤਾਂ ਆਪਣਾ ਵੀ ਦਬਕਾ ਬਹੁਤ ਹੈ ਪਿੰਡ 'ਚ। ਇਹ ਵੀ ਤਾਂ ਆਪਾਂ ਉੱਥੇ ਸਫਾਈ ਕਰਨ ਵਾਲੀ ਦੇ ਵੀ ਲੱਤਾਂ ਦੀ ਝਾੜੂ ਮਗਰੋਂ। ਇਹ ਵੀ ਬਾਹਲੀ ਅੱਤ ਕਰਾਉਂਦੀ ਆ ਓਏ ਕਿਰਨਾ ਬਠਿੰਡੇ ਵਾਲੀ। ਲੈ ਕਿਵੇਂ ਮੇਰੇ ਸਾਲੇ ਦੀ ਫੈਲੀ ਪਈ ਐ।
ਚੋਰ ਸਾਲਾ ਚੋਰ। ਓ ਠਰਕੀ, ਠਰਕੀ ਤੇ, ਓ ਠਰਕੀ ਤੇ, ਉਹ ਬੈਠਾ।
ਕੀ ਕਰਦਾ ਨਾ ਓਏ?
ਓਏ
ਕਿਹਦਾ ਤੂੰ?
ਉਹ ਠਾਕੁਰ ਤਾਏ।
ਹਾਂ।
ਬੱਲੀ ਕਿੱਥੇ ਆ?
ਕਿਹੜਾ ਬੱਲੀ?
ਉਹ ਤੁਹਾਡੇ ਵਾਲਾ ਬੱਲੀ।
ਸਾਡੇ ਕਿਹੜਾ ਬੱਲੀ ਐ?
ਉਹ ਤੇਰਾ ਮੁੰਡਾ ਬੱਲੀ। ਓਏ ਤਾਏ, ਦੱਸ ਦੇ।
ਹਾਂ। ਕੀ ਦੱਸਾਂ?
ਉਹ ਪੀਪਾ ਦੱਸ ਦੇ ਮੇਰਾ।
ਬਹਿ ਜਾ, ਬਹਿ ਜਾ ਤੂੰ।
ਹੈ? ਲੈ,
ਉਹ ਪੀਪਾ ਜਾਂ ਤੇਰਾ ਦੀਗਾ ਕਬਾੜ ਜਾ।
ਹੈ?
ਕਬਾੜ ਜਾਂ ਕਬਾੜ ਜਾ।
ਉਹ ਕੁਵਾਰ ਕਾਹਨੂੰ ਏ?
ਹਾਂ।
ਉਹ ਤਾਂ ਮੇਰਾ ਬਹੁਤ ਬਸ ਤੂੰ ਪੀਪਾ ਦੱਸ ਦੇ ਮੈਨੂੰ।
ਤੂੰ ਮੇਰੀ ਗੱਲ ਸੁਣ ਲੈ ਪਹਿਲਾਂ ਇੱਕ।
ਹਾਂ।
ਮੇਰੇ ਮੁੰਡੇ ਨਾਲ ਨਾ ਰਲਿਆ ਕਰ ਤੂੰ।
ਮੈਂ ਤਾਂ ਜਮੀ ਨਹੀਂ ਡਰਦਾ ਅੱਗੇ ਤੋਂ ਮੇਰੇ ਸਾਲੇ ਚੋਰ ਨਾਲ। ਤੂੰ ਮੇਰਾ ਉਹ ਚੋਰ ਹੀ ਆ ਜਦੋਂ ਮੇਰਾ ਪੀਪਾ ਚੱਕ ਲਿਆ।
ਚੋਰ ਕਿਹਨੂੰ ਕਹਿਣਾ ਓਏ? ਚੋਰ ਕਿਹਨੂੰ ਕਹਿਣਾ ਮੇਰੇ ਸਾਲਿਆ? ਆਲਿਆ।
ਉਹ ਠੜਕੇ, ਉਹ ਦੱਸ ਦੇ,
ਕੀ ਕਹਿਣਾ ਓਏ? ਹਾਂ ਉਰੇ ਤਾਂ ਉਰੇ ਆ ਨਾ, ਉਹ ਨਹੀਂ ਮਾਰਦਾ, ਉਰੇ ਆ।
ਉਹ ਦੱਸ ਦੇ, ਦੱਸ ਦੇ। ਨਹੀਂ ਨਹੀਂ, ਤੂੰ ਮੈਨੂੰ ਐਂ ਦੱਸ ਦੇ ਬਸ।
ਓਏ ਉਹ ਤਾਂ ਮੇਰੇ ਨਾਲ ਲੁੱਟ ਖੋਹ ਹੋ ਗਈ।
ਹੈਂ?
ਉਹ ਤਾਂ ਕਬਾੜੀਆ ਐ ਦੀ ਕਬਾੜ ਜੇ ਵਾਲਾ ਆ ਹੁਣੇ ਲੰਘਿਆ ਐ ਨੂੰ ਐ ਨੂੰ ਗਿਆ।
ਕਿਹੜਾ ਕਵਰੀਆ? ਉਹ ਨਾ ਓਏ ਅੜੀ ਓਏ ਹਾਏ ਯਾਰ, ਉਹ ਮੇਰਾ ਕੰਮ ਕਰ ਦੋ ਯਾਰ ਇੱਕ। ਉਹ ਯਾਰ ਜਿਹੜਾ ਉਹ ਕਵਾੜੀਆ ਨਹੀਂ ਹੈਗਾ, ਉਹ ਉਹ ਨੀ ਦੇਖਿਆ? ਹਾਂ, ਇੱਧਰ ਲੰਘਿਆ।
ਸਾਲਾ ਇੰਜ ਲੱਗਦਾ ਖੁਦਾ ਨੀ ਮੈਂ ਦਿਲਾਂ ਦਾ ਕਬਾੜੀਆਂ ਕੋਲੇ ਤੇ ਕਦੇ ਮੇਰਾ ਸਾਲਾ ਇੰਜ ਲੱਗਦਾ।
ਉਹ ਦੱਸ ਦੇ ਓਏ ਯਾਰ, ਓ ਬਾਈ ਬਾਈ ਦੱਸ ਦੇ ਲੀਲੀ।
ਉਹ ਯਾਰ ਮੈਨੂੰ ਨਹੀਂ ਪਤਾ ਯਾਰ।
ਓਏ ਉਹ ਤੂੰ ਦੱਸ ਦੇ ਯਾਰ।
ਉਹ ਯਾਰ ਮੈਨੂੰ ਸਾਰਾ ਪਿੰਡ ਵੇਚਦਾ ਯਾਰ ਕਬਾੜਾ, ਮੈਂ ਕਿਹਦਾ ਕਿਹਦਾ ਯਾਦ ਰੱਖੂੰਗਾ ਮੈਂ?
ਓ ਬਾਈ ਮੈਂ ਦੱਸਦਾ ਤੈਨੂੰ, ਤੂੰ ਮੈਂ ਦੱਸ ਦਿੰਦਾ ਤੈਨੂੰ।
ਮੈਨੂੰ ਨਹੀਂ ਪਤਾ, ਮੈਂ ਤਾਂ ਦੱਸਦਾ। ਹਾਂ,
ਉਹ ਦੇਖ ਠਰਕੀ ਠਾਕਰ ਬੜਾ ਜਿਹੜਾ ਰਫਲ ਲੈ ਕੇ ਪੈ ਗਏ ਤੇਰੇ ਮਗਰ।
ਉਹ ਅੱਛਾ ਅੱਛਾ, ਹਾਂ ਉਹ ਤਾਂ ਮੈਨੂੰ ਯਾਦ ਆ ਜ਼ਿਆਦਾ, ਪਰ ਮੈਨੂੰ
ਹਾਂ ਬਸ ਫਿਰ ਉਹਨੇ ਤੈਨੂੰ ਮਾਲ ਵੇਚਿਆ।
ਹਾਂ ਵੇਚਿਆਗਾ,
ਮੈਂ ਤਾਂ ਅੱਧਾ ਪਿੰਡ ਗਾਤਾ ਤੈਨੂੰ ਭਾਲਦੇ ਭਾਲਦੇ ਨੇ।
ਵੇਚਿਆ ਵਿੱਚ ਵੇਚਿਆ ਤਾਂ ਫਿਰ ਮੈਂ ਹੁਣ ਉੱਧਰ ਰੱਖਿਆ ਆ, ਵੇਚਿਆ ਕਬਾੜੀਆਂ ਨੂੰ।
ਕਿੱਧਰ ਰੱਖਿਆ?
ਮੈਨੂੰ ਤਾਂ ਪੰਜ ਸੱਤ ਪੀਪੇ ਦੇ ਤਾਂ ਤੈਨੂੰ ਹੁਣ ਪਤਾ ਵੀ ਨੀ ਲੱਗਣਾ। ਮੈਂ ਉਹ ਉੱਥੇ ਭੋਲੇ ਕਬਾੜੀ ਦੇ ਧਰਕਿਆ ਉਹਨਾਂ ਸਮਾਨ ਸਾਰਾ ਇਕੱਠਾ ਕਰਕੇ, ਉਹ ਯਾਰ ਟੰਡੂਲੀ ਵਾਲੇ ਅੱਡੇ ਤੇ ਆ।
ਕਿਹੜੇ ਬੋਲੇ ਦੇ? ਓਏ ਹੋਏ ਓ ਬਾਈ ਦੱਸ ਦੇ ਓਏ।
ਉਹ ਯਾਰ ਖੜ ਛੱਡ ਦੇ ਮੇਰਾ ਖਹਿੜਾ ਯਾਰ, ਮੈਨੂੰ ਬੁਲਾ ਲੈਣ ਦੇ ਦੋ ਰੁਪਈਏ।
ਓਏ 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 ਐਂ ਕਿਉਂ ਕਰਦਾ ਯਾਰ?
ਯਾਰ ਤੈਨੂੰ ਕਹਤਾ ਯਾਰ ਮੈਨੂੰ ਨਹੀਂ ਪਤਾ, ਤੂੰ ਉੱਥੇ ਜਾ ਕੇ ਦੇਖਿਆ ਯਾਰ।
ਓ ਬਾਈ ਤੂੰ ਦੇ ਕੇ ਆਇਆ, ਭੰਨ ਕੇ ਤਾਂ ਨਹੀਂ ਦੇ ਕੇ ਆਇਆ?
ਨਹੀਂ ਯਾਰ ਮੈਂ ਭੰਨ ਭੰਨ ਕੇ ਨਹੀਂ ਦੇਖਿਆ, ਪਰ ਐ ਵੀ ਪੰਜ ਸੱਤ ਪੀਪੇ ਇਹਦਾ ਤਾਂ ਦੇਖ ਦੇਖ ਲਿਆ, ਭਾਲ ਲਿਆ ਉੱਥੋਂ। ਮੈਨੂੰ ਮੇਰੇ ਕਿਉਂ ਤੂੰ ਬਾਅਦ ਪੈ ਯਾਰ ਜਰਾ।
ਚੰਗਾ ਬਾਈ ਓਏ, ਚੰਗਾ ਯਾਰ। ਵਧੀਆ ਵਧੀਆ, ਤੂੰ ਦੱਸ ਕਿਵੇਂ ਆ?
ਹੱਥ ਤਾਂ ਮਲਿਆ ਰਿਹਾ ਕਿ ਮੈਂ।
ਉਹ ਤੇਰੇ ਨਾਲ ਕੀ ਹੱਥ ਮਿਲਾਉਣਾ ਯਾਰ, ਬਸ।
ਉਹ ਤੇਰੇ ਕੀ ਸੱਪ ਲੜ ਗਿਆ ਤੜਕੀ?
ਉਹ ਬਸ ਯਾਰ ਮੈਂ ਤਾਂ ਵਿਸ਼ਵਾਸ ਕਰਕੇ ਦੇਖ ਲਿਆ ਤੇਰੇ ਤੇ, ਫੁੱਲ ਵਿਸ਼ਵਾਸ ਕਰਿਆ, ਤੂੰ ਤਾਂ ਜਮੀ ਸੜਿਆ ਹੋਇਆ ਬੰਦਾ ਨਿਕਲਿਆ, ਇੱਕ ਨੰਬਰ ਦਾ ਚੋਰ ਨਿਕਲ ਗਿਆ ਤੂੰ, ਇੱਕ ਨੰਬਰ ਦਾ ਚੋਰ ਬਸ।
ਫਿਰ ਮੈਂ ਕੀ ਕਰਿਆ ਹੁਣ? ਮੈਂ ਕੀ ਕਰਿਆ ਕੀ ਹੈ, ਤੂੰ ਐਂ ਤਾਂ ਦੱਸ।
ਤੈਨੂੰ ਮੈਂ ਪੀਪੇ ਬਾਰੇ ਦੱਸਿਆ ਨਹੀਂ ਸਾਰਾ ਕੁਝ?
ਹਾਂ ਹਾਂ
ਦੱਸਿਆ ਨਾ? ਮੈਂ ਤੈਨੂੰ ਆਪ ਪੀਪਾ ਦੇਣ ਨੂੰ ਤਿਆਰ ਦੀ, ਫਿਰ ਤੂੰ ਚੋਰੀਆਂ ਕਿਉਂ ਲਿਆ ਚੱਕ ਕੇ?
ਹਾਂ। ਉਹ ਚੋਰੀਓ ਨਹੀਂ ਲਿਆ ਮੈਂ, ਤੇਰੇ ਬੁੜੇ ਨੇ ਦਿੱਤਾ ਮੈਨੂੰ, ਕਹਿੰਦਾ ਹਾਂ ਲੈ ਜਾ ਬਲਾ।
ਉਹਨੇ ਕਾਹਦੇ ਵਾਸਤੇ ਫੜਾਇਆ ਤੈਨੂੰ ਪੀਪਾ?
ਮੈਨੂੰ ਕੀ ਪਤਾ ਹੁਣ ਤੂੰ ਦੇਖ। ਉਹ ਤਾਂ ਮੈਂ ਰੂੜੀ ਤੇ ਸਿੱਟਤਾ ਸੀ।
ਐਂ ਕਿਵੇਂ ਸਿੱਟਤਾ ਰੂੜੀ ਤੇ ਯਾਰ ਤੈਂ?
ਉਹ ਤੇਰੇ ਬੁੜੇ ਨੇ ਕਹਿਤਾ ਯਾਰ, ਉਹ ਤਾਂ ਮੇਰੇ ਵੀ ਸਕਰੋਲ ਫਰਵਿਆਤੀ ਦੀ ਯਾਰ ਕਬਾੜ ਨੇ, ਹੈ ਤਾਂ ਹੈ ਨਹੀਂ ਤੀ ਕੁਛ।
ਤੈਨੂੰ ਮੈਂ ਕੀ ਕਿਹਾ ਤੀ, ਮੈਨੂੰ ਬਾਬੇ ਨੇ ਦਿੱਤਾ। ਫਿਰ ਤੇਰੇ ਛਤਰੌਲ ਪੈਣ ਵਾਲਾ ਕੰਮ ਕਰਿਆ ਤਾਂ ਚੋਰੀਓਂ ਲਿਆਇਆ ਮੇਰੇ ਤੋਂ।
ਓਏ ਨਕਾਂ ਨੂੰ ਤਾਂ ਮੈਂ ਡੇਗਤਾ ਉੱਥੇ ਰੂੜੀ ਤੇ ਡੇਗ ਆਇਆ।
ਤੈਨੂੰ ਮੈਂ ਕਿਹਾ ਸੀ ਬਾਬੇ ਨੇ ਉਹ ਦਿੱਤਾ।
ਐਂ ਖਿੱਚਦਾ ਦੇਖ।
ਓਏ ਬੱਲੀ ਉਰੇ ਆ, ਉਰੇ
ਹਾਂ, ਹੁਣ ਕੀ ਹੋ ਗਿਆ ਤੇਰੇ?
ਨਾ ਕੀ ਖਿੱਚਦਾ?
ਉਹ ਮੈਂ ਤਾਂ ਊਂ ਗੱਲ ਕਰਦਾ ਯਾਰ ਵੀ ਆਹ ਕੁੜਤਾ ਖਿੱਚਦਾ ਮੈਂ ਐਵੇਂ।
ਕੁੜਤਾ ਖਿੱਚਦਾ? ਤੂੰ ਗੱਲ ਦੱਸ ਮੈਨੂੰ ਕੀ ਕਹਿੰਦਾ ਸੀ ਹੁਣ?
ਮੈਂ ਤਾਂ ਕੁਛ ਨਹੀਂ ਕਿਹਾ ਤੈਨੂੰ, ਮੈਂ ਕੀ ਕਹਿਣਾ।
ਚੱਲ ਫਿਰ ਆ ਜਾ ਕਬਾੜ 'ਚ ਮੇਰੇ ਨਾਲ, ਭਰਾ ਕੇ ਲਿਆ ਮੇਰੇ ਨਾਲ।
ਕਬਾੜ ਚ ਤਾਂ ਮੈਂ ਦਿੱਤੀ ਨਹੀਂ।
ਉਹ ਤੇਰਾ ਬਾਪ ਕਹਿੰਦਾ ਉਰੇ ਲਿਆ ਸੀ, ਕਹਿੰਦਾ ਕਬਾੜ ਉਹ।
ਹਾਂ,
ਠੀਕ ਹੈ, ਉਹਨੇ ਚੱਕ ਕੇ ਵੇਚਤਾ ਲੀਲੀ ਕਬਾੜੀਏ ਨੂੰ।
ਓਏ ਫਿਰ ਉਹ ਉਹਨੂੰ ਕਬਾੜ ਲੱਗਦਾ ਤੀ ਮੈਂ। ਅੱਛਾ, ਉਹਨੇ ਵੇਚਤਾ।
ਹਾਂ, ਚੱਲ ਆ ਜਾ, ਲੈ ਭਰਾ ਕੇ।
ਚੱਲ ਜੇ ਮੈਂ ਨਾ ਮੈਂ ਕਿਉਂ ਲੋਹਾ
ਕਿਉਂ ਤੇਰੇ ਬਾਪ ਨੇ ਵਿੱਚੇ ਤੂੰ ਭਰਾ ਕੇ ਇਹ ਸਾਲੇ ਤੂੰ ਜਵਾਬ ਹੀ ਦੀ ਜਾਂਦਾ ਓਏ, ਤੂੰ ਜਵਾਬ ਹੀ ਦੀ ਜਾਂਦਾ, ਜਵਾਬ।
ਮੈਂ ਕਿਉਂ ਜਵਾਬ ਫਿਰ ਐ।
ਉਹ ਚੱਲ ਯਾਰ ਚੱਲ।
ਪੀਪਾ ਦਾ ਤੇਰਾ ਯਾਰ, ਤੈਨੂੰ ਲੋੜ ਆ, ਤੂੰ ਆਪਦਾ ਲਿਆ ਜਾ ਭੱਜਾ।
ਓਏ ਬਾਈ ਤੂੰ ਲੈ ਯਾਰ ਘਰੋਂ ਤਾਂ ਤੇਰੇ ਬਾਪ ਨੇ ਵੇਚਿਆ ਕਬਾੜੀਏ ਨੂੰ, ਮੈਂ ਵੇਚਿਆ। ਚੱਲ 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 ਆ ਜਾ, ਆ ਜਾ,
ਚੱਲ ਫਿਰ ਚੰਗਾ ਚੱਲ, ਇਹਦਾ ਬਸ ਇੱਕ ਤੇਰੇ ਨਾਲ ਯਾਰੀ ਆ ਤਾਂ ਤੁਰ ਪਾ ਨਾ ਤੇਰੇ ਨਾਲ ਮੈਂ, ਨਹੀਂ ਤੈਨੂੰ ਕੋਈ ਤੂੰ ਵੀ ਕੀ ਯਾਦ ਰੱਖੇਗਾ ਯਾਰ।
ਚੱਲ ਚੱਲ ਬਸ ਆ ਜਾ ਛੇਤੀ ਛੇਤੀ ਮੁੜਾਂ ਫਿਰ ਆਪਾਂ ਖੇਤ ਚੱਲਾਂਗੇ ਦੋਏ ਭਾਈ।
ਚੱਲ ਚੱਲ, ਹਿੰਮਤ ਨਾਲ ਤੁਰੀ ਚੱਲ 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 ਚੱਲ, ਆ ਗਿਆ ਮੈਂ, ਚੱਲ ਚੱਲ।
ਆ ਜਾ ਆ ਜਾ ਆ ਜਾ ਕਰਾਂ, ਆ ਜਾ ਆ ਜਾ ਆ ਜਾ ਆ ਜਾ ਕਰਾਂ। ਹੈਂ ਲੈ ਕਰ ਲਾ ਗੱਲ। ਸਹੀ ਗੱਲ ਆ ਬਾਈ, ਜਦੋਂ ਮਾੜਾ ਟਾਈਮ ਆਉਂਦਾ ਨਾ ਬੰਦੇ ਦੇ ਯਾਰ ਜੂਰ ਕੋਈ ਨਹੀਂ ਖੜਦਾ। ਆ ਭੱਜ ਗਿਆ ਲੈ ਚੋਰ ਸਾਲਾ, ਉਹ ਤਾਂ ਕਹੂ ਮੈਂ ਜਾਨ ਦੇ ਦੂੰ ਤੇਰੇ ਪਿੱਛੇ, ਐਂ ਕਰ ਦੂੰ। ਆ ਭੱਜ ਗਿਆ।
ਲੰਘ ਗਿਆ, ਚੱਲ ਲੰਘ ਗਿਆ। ਜੋ ਮੇਰਾ ਸਾਲਾ ਬੌਲਾ ਜਾਂ ਤੜਕੀ ਟੱਕਰ ਗਿਆ ਦੀ ਮੈਨੂੰ ਤਾਂ ਲੈ ਢਾਈ ਲਿਆ ਤੀ। ਚੱਲ ਉਹ ਛੇਤੀ ਕਿਤੇ ਠੰਡੇ ਨਾ ਹੋ ਜਾਣ, ਕਿਤੇ ਵਰਤੇ ਨਾ ਜਾਣ ਚੌਲ। ਭੱਜ ਲੈ ਭੱਜ ਲੈ।
ਉਹ ਕਿਉਂ ਬੱਲੀ, ਕਿੱਧਰ ਭੱਜਿਆ ਜਾਂਦਾ ਹੈ?
ਓਏ ਉਹ ਤਾਂ ਚੌਲ ਲੱਗ, ਚੌਲਾਂ ਦਾ ਲੰਗਰ ਲੱਗ ਰਿਹਾ ਉਹਨਾਂ ਦੇ ਫੌਜੀ ਕੇ, ਮੈਂ ਤਾਂ ਚੌਲ ਖਾਣ ਜਾਣਾ।
ਇਹ ਫਿਰ ਮੈਂ ਵੀ ਜਾ ਕੇ ਆਉਂਗਾ, ਕੋਈ ਨਹੀਂ।
ਹਾਂ ਆ ਜਾਓ ਆ ਜਾਓ, ਉਹ ਤਾਂ ਫਿਰ ਉਦੋਂ ਨੂੰ ਤਾਂ ਵਰਤ ਜੂਗਾ ਕੰਮ, ਪਹਿਲਾਂ ਆ ਜਾਓ।
ਕੋਈ ਨਹੀਂ,
ਚੰਗਾ ਚੰਗਾ ਚੰਗਾ।
ਕੋਈ ਨਹੀਂ, ਕੋਈ ਨਹੀਂ, ਫਿਰ ਚੱਲ। ਉਹ ਆਇਆ, ਉਹ ਬੈਠੇ, ਆਪਾਂ ਬਾਅਦ ਚ ਵਕਤ ਚੱਲਾਂਗੇ, ਸਾਹਮਣੇ ਬੈਠੇ।
ਉਹ ਕਿਉਂ ਪ੍ਰਿੰਟ ਕਿਵੇਂ ਐ?
ਠੀਕ ਹੈ।
ਉਹ ਬੱਲੀ ਨੀ ਦੇਖਿਆ ਯਾਰ,
ਉਹਦਾ ਫੌਜੀ ਕੇ ਜਾ ਰਿਹਾ, ਚੌਲ ਖਾਣੇ ਜਾ ਰਿਹਾ।
ਕਿਹੜੇ ਫੌਜੀ ਕੇ?
ਉਹ ਤਾਂ ਉਹ ਤਰਸ ਨਹੀਂ ਹੈਗਾ ਉਹਨਾਂ ਕੇ।
ਅੱਛਾ ਚੱਲ ਮੈਂ ਵੀ ਫਿਰ ਚੌਲੇ ਨੂੰ ਮੈਂ ਖਵਾਉਣਾ ਚੌਲ ਅੱਜ, ਮੇਰੇ ਸਾਲੇ ਨੇ ਦੁਖੀ ਕਰ ਲਿਆ।
ਕੋਈ ਨਹੀਂ, ਅਸੀਂ ਵੀ ਜਾ ਕੇ ਆਵਾਂਗੇ। ਪਹੁੰਚ ਗਏ।
ਆ ਕਿੱਧਰੋਂ ਆ ਗਿਆ?
ਬੱਕਰਾ ਖਾਣਾ ਕੋਈ ਨਾ ਮੱਲਾ ਖਾ ਲੈ ਤੈਂ ਹੈ।
ਹਾਂ ਬਈ ਮੈਂ ਤਾਂ ਖਾ ਲਏ।
ਹੋਰ ਠੀਕ ਹੈ?
ਹੂੰ ਵਧੀਆ।
ਦੱਸ ਕੇ ਆਇਆ ਨਾ ਮੈਨੂੰ, ਮੈਂ ਕਿਤੇ ਨੂੰ ਰੋਕਦਾ ਸੀਗਾ ਲੰਗਰ ਤੋਂ।
ਓਏ ਤੂੰ ਤਾਂ ਕਹਿੰਦਾ ਮੈਂ ਕਬਾੜੀ ਦੇ ਜਾ ਰਿਹਾ।
ਚੱਲ ਇਕੱਠੇ ਵਗ ਜਾਂਗੇ, ਤੂੰ ਖਾ ਲੈਨੇ ਤੂੰ ਹੈਨਾ, ਖਾ ਲੈ।
ਹੂੰ ਹੂੰ
ਪਾ ਦੋ ਬਾਈ, ਪਾ ਦੇ।
ਚੌਲ ਵਾਲੇ ਸਵਾਦ ਨੇ, ਉੱਠੀ ਨਾ ਚੰਗਾ, ਖਾਸੇ ਸਾਰੇ ਖਾ ਕੇ ਚੱਲਾਂਗੇ।
ਹੈਂ ਲਫਾਫਾ ਨਹੀਂ ਲੈ
ਲਫਾਫਾ ਲਿਆਇਆ ਮੈਂ,
ਉਹ ਲੈ ਫਿਰ, ਲਿਆਓ ਜੀ।
ਪਹਿਲਾਂ ਖਾ ਤਾਂ ਲੈ ਫਿਰ ਪਵਾ ਲਾਂਗੇ।
ਬਸ ਠੀਕ ਹੈ, ਕੋਈ ਨਾ ਖਾ ਲਾ ਤੂੰ ਪਹਿਲਾਂ।
ਹੂੰ
ਆਪਾਂ ਇਹਦਾ ਹੁਣ ਨੂੰ ਕਦੋਂ ਦੇ ਵਗ ਲੱਭ ਲਿਆਉਂਦੇ ਆਪਾਂ।
ਉਹ ਚੱਲ ਹੁਣ ਦੇਖ ਲੈਣਾ ਪੀਪਾ ਉੱਥੇ ਹੀ ਪਿਆ ਹੋਊਗਾ ਯਾਰ ਉੱਥੇ।
ਚੱਲ ਹੁਣ ਦੇਖ ਲਿਆਉਂਦੇ ਆ। ਆਹ ਦੇਖ ਲੈ ਕਿੱਡਾ ਢੇਰ ਲੱਗਿਆ ਪਿਆ ਇਹਦਾ ਬਾਹਰੀ।
ਹਾਂ, ਬਹੁਤ ਹੋ ਗਈ ਯਾਰ ਚੌਲਾਂ ਦੇ।
ਧੁੱਪ ਕੀ ਪਹਿਲਾਂ ਭੱਜ ਗਿਆ ਤੂੰ।
ਓਏ ਲੇਟ ਬਹੁਤ ਭੁੱਖ ਲੱਗ ਰਹੀ ਦੀ ਯਾਰ, ਚੌਲ ਖਾਣ ਲੱਗ ਗਿਆ।
ਆ ਆ ਪੁੱਛ ਇਹਨੂੰ ਲੀਲੀ ਨੂੰ ਵੀ ਕਿੱਥੇ ਰੱਖ ਕੇ ਗਿਆ ਉਹ।
ਚੱਲ
ਚੱਲ ਲੈ ਹੁਣ ਇੰਨੇ ਚ ਕਿੱਥੇ ਲੱਭਾਂਗੇ ਆਪਾਂ ਕਿਸੇ ਨੂੰ।
ਚੱਲ ਪੁੱਛ ਲੈਣਾ ਬਾਈ ਨੂੰ।
ਅੱਛਾ
ਬਾਈ ਕੋਈ ਪੀਪਾ ਤਾਂ ਨਹੀਂ ਤੈਨੂੰ ਕੋਈ ਵੇਚ ਕੇ ਗਿਆ?
ਬਈ ਯਾਰ ਪੀਪੇ ਉਰੇ ਵਾਧੂ ਪਏ ਨੇ, ਬਾਕੀ ਦੇਖ ਲਓ ਯਾਰ, ਨਿਗਾਹ ਮਾਰ ਲਓ ਕਿਹੜਾ ਪੀਪਾ ਤੁਹਾਡਾ।
ਦੇਖ ਲਈ ਬਈ ਅਸੀਂ।
ਹਾਂ, ਦੇਖ ਲਓ ਬਈ, ਕੋਈ ਨਾ ਕਬਾੜੀ ਆ।
ਆ ਜਾ ਹੁਣ ਲੱਭ, ਇੰਨੇ ਕਬਾੜ ਚੋਂ ਕਿੱਥੇ ਲੱਭੇਗਾ ਤੂੰ?
ਓਏ ਉਹਦੀ ਨਿਸ਼ਾਨੀ ਲਾਈ ਹੋਈ ਆ ਮੇਰੀ।
ਆਹ ਦੇਖ, ਆਹ ਦੇਖ, ਤੈਂ ਨਿਸ਼ਾ ਮੇਰੀ ਨਿਸ਼ਾਨੀ ਹੈਗੀ ਐ, ਤੈਨੂੰ ਬੜਾ ਪਤਾ ਹੈ।
ਤੂੰ ਤਾਂ ਕੋਈ ਨਹੀਂ ਨਿਸ਼ਾਨੀ ਲਾਈ ਐਂ ਚੱਕ ਅੰਦਰ ਧਰਤਾ। ਕਿੱਥੇ ਤੇਰੀ ਨਿਸ਼ਾਨੀ? ਮੈਂ ਅੰਦਰ ਅੰਦਰ ਧਰ ਕੇ ਨਿਸ਼ਾਨੀ ਲਾ ਕੇ ਆਇਆ ਸੀਗਾ।
ਹਾਂ ਆਹ ਅੰਦਰ ਧਰਕੇ ਲਾ ਕੇ ਆਇਆ ਜੀ ਤੂੰ।
ਆ ਬਹੁਤ ਕੁਝ ਪਿਆ।
ਤੂੰ ਲੱਭ ਲੱਭ ਲੈ ਲੈ ਤੂੰ ਲੱਭ ਲੈ। ਦੇਖੋ ਨਾਲੇ ਹੋਰ ਆ।
ਆ ਦੇਖ ਬਾਈ,
ਆਹ ਫਿਰ ਓਏ ਆਹ ਪਏ ਨੇ ਪੀਪੇ ਕੰਨੇ
ਆ ਲੈ ਉਹਦਾ ਫਰਿੱਜ ਚਲਾ ਰੱਖਿਆ।
ਹੈ।
ਮਿਲ ਗਿਆ ਓਏ।
ਮਿਲ ਗਿਆ,
ਹੋਰ ਆ ਦੇ ਠੰਡਾ ਕਰ ਰੱਖਿਆ ਫਰਿੱਜ ਚਲਾਤਾ।
ਚੱਕ ਚੱਕ ਇਹਨੂੰ। ਚੱਲ ਸ਼ੁਕਰ ਹੈ। ਲੈ ਚੱਲ ਐਂ ਕਰ,
ਦੱਸੀ ਨਾ ਇਹਨੂੰ ਬਾਬੇ ਨੇ ਦਿੱਤਾ, ਦੇਣਾ ਨਹੀਂ ਨੇ।
ਨਾ ਨਾ ਤੂੰ ਇਹਨੂੰ ਦਸ ਦਸ ਰੁਪਏ ਦੇ ਦੇ ਇਹਨੂੰ, ਦੇ ਦੇ ਦਸ ਰੁਪਏ।
ਦਸ ਦਾ ਤਾਂ ਵੇਚ ਕੇ ਵੀ ਨਹੀਂ ਗਿਆ ਹੁਣ।
ਚੱਲ ਤੂੰ ਦਸ ਦੇ ਦੇ ਜੀ ਬਾਈ, ਧੰਨਵਾਦ ਤੇਰਾ ਯਾਰ।
ਆ ਲੈ ਜਾਓ ਬਈ, ਕੋਈ ਨਾ ਲੈ ਜਾਓ।
ਆ ਜਾ ਓਏ।
ਅਸੀਂ ਲੰਗਰ ਚ ਵਾਗੇ ਤੇ ਤੈਨੂੰ ਦਸ ਰੁਪਏ ਬਾਅਦ ਚ ਦੇ ਜਾਂਗੇ ਹਨਾ।
ਹਾਂ ਹੋਰ ਦਸ ਰੁਪਏ ਦੇ ਵਿੱਚ ਦੇ ਜਾਂਗੇ।
ਦਸ ਰੁਪਏ, ਦਸ ਰੁਪਏ ਦੇ ਜਾਂਗੇ।
ਆ ਤੂੰ ਡੰਗਰ ਹੈ, ਉਦੋਂ ਦੇ ਨੇ ਇੰਨਾ ਟਾਈਮ ਖਰਾਬ ਕਰਾਤਾ।
ਮੈਂ ਤਾਂ ਡੰਗਰਾਂ ਲੈ ਨੀ ਪੱਠੀ ਮੇ ਸੋਹੀ ਦੀ ਹੋਏ ਤੇਰੇ ਬੁੱਢੇ ਨੇ ਦਿੱਤਾ ਸੀ ਮੈਨੂੰ,
ਜੈ ਬਾਬੇ ਦੀ।
ਯਾ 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 ਯਾ।
ਮੈਂ ਵੀ ਚੱਕ ਕੇ ਲਿਆ।
ਆ ਦੇਖ ਓਏ, ਉਹ ਕੀ ਬੋਲਾ ਬੋਲਾ ਬਾਬਾ ਕਾ
ਕੀ ਹੋ ਗਿਆ? ਫੜੀ ਨੂੰ ਇਹਨੂੰ, ਫੜੀ ਫੜੀ ਇਹਨੂੰ ਫੜੀ। ਉਹ ਚੱਲ ਚੱਲ ਚੱਲ, ਇਹਨੂੰ ਕੀ ਕੁੱਟਣਾ ਯਾਰ ਮਾਂ ਨੂੰ, ਇਹਦਾ ਵਿਚਾਰਾ ਪਹਿਲੀ ਹਲਾਤਾਂ ਮਾਰਿਆ ਹੋਇਆ।
ਆ ਡੰਗਰ ਕੋਈ ਤੇ ਦੇਖੂ
ਚੱਲ ਕੋਈ, ਓਏ ਵਗ ਜਾ, ਚੱਲ ਕੋਈ ਨੀ, ਵਗ ਜਾ
ਸਾਲਾ ਉੱਲੂ ਜਿਹਾ।
ਵਗ ਜਾ ਵਗ ਜਾ
ਚਾਰ ਤੂੰ ਜਹਾਜ਼ ਤੈਨੂੰ ਕੀ ਹੋ ਗਿਆ ਇਹਨੂੰ ਓਏ?
ਚੱਲ। ਓਏ ਆਪਣੇ ਨਾਲ ਪੜਦਾ ਹੁੰਦਾ ਸੀ ਵਿਚਾਰਾ, ਉਹ ਜਿਹੜੀ ਇਹਨੂੰ ਰੋਟੀ ਨਹੀਂ ਲਿਆ ਕੇ ਦਿੰਦੀ ਹੁੰਦੀ ਸੀ, ਖੜਕੇ ਸੁਣ ਖੜਕੇ।
ਹਾਂ ਹਾਂ ਕੀ ਓਏ?
ਉਹ ਯਾਰ ਆਪਣੇ ਨਾਲ ਨਹੀਂ ਪੜਦੀ ਹੁੰਦੀ ਸੀਗੀ ਉਹ ਪਤਲੀ ਜੀ ਕੁੜੀ, ਲੰਬੀ ਜੀ, ਉਹ ਉਹ ਇਹ ਤੋਂ ਪੈਸੇ ਪੂਸੇ ਲੈ ਕੇ ਬਾਹਰੇ ਬੂਰੇ ਵਗ ਗਈ ਉਹ।
ਹਾਂ ਓਏ, ਆ
ਹੋਰ ਤਾਂ ਹੀ ਤਾਂ ਇਹ ਐ ਹੋਇਆ ਪਿਆ।
ਤਾਂ ਹੀ ਬੋਲਾ ਹੋ ਰਿਹਾ ਏ।
ਹੋਰ ਹਾਂ, ਬਹੁਤ ਪੈਸੇ ਲੈ ਗਈ ਤੂੰ ਉਹ।
ਪੱਚੀ ਤੀਹ ਲੱਖ ਨੂੰ ਰਗੜਤਾ ਫਿਰ ਤਾਂ ਇਹ। ਪਰ ਬੌਲਾ ਦਾ ਤਾਂ ਹੀ ਹੈ ਇਹ।
ਓਏ ਹੋਰ ਉਹ ਤਾਂ ਓਏ ਆਹ ਤਾਂ ਦੇ ਜਾ ਮੈਨੂੰ ਪੀਪਾ।
ਚੰਗਾ ਹਾਂ ਕੀ ਖੜ ਜਾ ਖੜ ਜਾ ਖੜ ਜਾ ਤੰਨਾ ਵੀ।
ਇਹਦਾ ਕੀ ਕਰੇ? ਥੱਲੇ ਕਰਨ ਧਰਨ ਦੀ ਕੀ ਲੋੜ ਆ?
ਮੇਰੇ ਸਾਲੇ ਨੂੰ ਮੈਂ ਜੂਤ ਲਾਉਂਗਾ, ਪੀਪਾ ਦੇ ਦੇ। ਪਹਿਲਾਂ ਚੋਰੀਓਂ ਚੱਕ ਲਿਆ ਤੂੰ
ਉਹ ਚੋਰੀ ਥੋੜੀ ਲਿਆਈ, ਤੇਰੇ ਬੁੜੇ ਨੇ ਦਿੱਤਾ ਸੀ।
ਹਣਾ ਸਾਹਮਣੇ ਨੂੰ ਦਿੱਤਾ ਹੂੰ ਤੁਸੀਂ ਸਾਰੇ ਬਾਪ ਪੁੱਤਰ ਇੱਕ ਚ- ਕਬਾੜ ਚ ਵੇਚਤਾ।
ਓਏ ਵੱਧ ਘੱਟ ਜੇ ਨਾ ਬੋਲ ਓਏ।
ਉਹ ਤੂੰ ਵਗ ਜਾ ਓਏ, ਵਗ ਜਾ। ਤੇਰਾ ਸਾਲਾ ਮਰੇਸੀ ਜਾ ਜੈ ਬਾਬੇ ਓਏ। ਸਾਲਾ ਲੱਭਿਆ।
ਓਏ ਫੇਰ ਚੱਕ ਲੈ ਤੂੰ।
ਬਹਿ ਜਾ, ਬਹਿ ਜਾ ਤੂੰ, ਬਹਿ ਜਾ, ਬਹਿ ਜਾ ਤੂੰ।
ਮਰਵਾਏਗਾ ਤੂੰ ਮੈਨੂੰ ਹੁਣ ਇਹ।
ਜੈ ਬਾਬੇ ਦੀ।
ਮੈਂ ਤਾਂ ਬੈਠਾ ਹੈਗਾ, ਤੂੰ ਫੇਰ ਚੱਕ ਲੈ ਇਹਨੂੰ।
ਹਾਂ, ਤੂੰ ਆ ਸਿੱਤਰ ਤੇ ਲੱਗਿਆ ਰਿਹਾ ਕਰ, ਸਿੱਤਰ ਤੇ ਇਹ ਤੇ।
ਕੀ ਭਾਲਦਾ ਤੂੰ? ਓਏ ਇਹ ਤਾਂ ਤੂੰ ਛੱਡ, ਤੂੰ ਪਹਿਲਾਂ ਇਹ ਦੱਸ ਭਾਲਦਾ ਕੀ ਹੈ?
ਬਹਿ ਜਾ, ਪਤਾ ਨਹੀਂ ਕਿਹੜੀ ਕੰਜਰੀ ਨੂੰ ਕਰਦਾ ਮੈਸੇਜ ਇਹਦੇ ਸਿੱਤਰ ਤੇ ਤੂੰ।
ਤੂੰ ਇਹਨੂੰ ਧਰ ਕਿਆ ਬਾਰੇ।
ਉਹ ਤੂੰ ਵਗ ਜਾ, ਵਗ ਜਾ, ਮੈਂ ਲ- ਮੈਂ ਲੱਤ ਵੜ ਦੂੰ ਤੇਰੀ।
ਓਏ ਮਸਾਂ ਤਾਂ ਮੈਂ ਖਹਿੜਾ ਛੜਾਇਆ ਤੇ ਤੋਂ। ਮੈਂ ਤੇਰੇ ਡਾਂਗ ਵਰ ਤੇਰੇ ਧੱਕੇ ਨੂੰ।
ਇੱਥੇ ਹੀ ਰਹੂ ਇਹ ਤਾਂ,
ਓਏ ਇਹਨੂੰ ਚਾਰ ਧੱਕਿਆ ਤੂੰ ਯਾਰ, ਚੱਕ ਇਹਨੂੰ ਬਾਰੇ।
ਇੱਥੇ ਹੀ ਰਹੂ, ਇੱਥੇ ਹੀ। ਤੂੰ ਲਾ ਲਈ ਜ਼ੋਰ।
ਮੈਨੂੰ ਮਾਰੇ ਬਿਨਾਂ ਨਹੀਂ ਹਟਦਾ ਤੂੰ ਹੁਣ।
ਲੈ ਲਈ ਇਹ ਤਾਂ ਵਾ।
ਇਹਨੂੰ ਜਿਹੜਾ ਦੇਖਣ ਦੇ ਉਹ ਸੋਹਣੀ। ਓਏ ਉਹਨੂੰ ਸੱਟਿਆ ਤੂੰ ਬਾਰੇ।
ਉਹ ਵਗ ਜਾ ਤੂੰ ਯਾਰ, ਜਿੱਧਰ ਜਾਣਾ।
ਕਿੱਥੇ ਸਿਆਪਾ ਜਾਨ ਨੂੰ ਪਾਇਆ ਮੇਰੀ ਤੂੰ।
ਵਗ ਜਾ, ਵਗ ਜਾ।
ਯਾਰ ਦੁਪਹਿਰੇ ਦੁਪਹਿਰੇ ਨਾਲੇ ਬੁੜੇ ਤੋਂ ਕਟਵਾਤਾ। ਇਹਨੂੰ ਪੁੱਛ ਦਾਂਗੇ ਯਾਰ, ਇੱਥੇ ਪੈ ਜਾਣਗੇ ਇਹਦੇ ਲੱਗੇ। ਕਿਉਂ ਤਾਇਆ?
ਤੂੰ ਕਿੱਧਰ ਮੂੰਹ ਚੁੱਕਿਆ ਓਏ?
ਉਹ ਜੋਤੀ ਕਰੀਆਂ।
ਕਰੀਆਂ ਤੂੰ ਪੀਪਾ ਜਿਹਾ ਫਿਰ ਚਕਾ ਲਿਆ ਉਹਨੂੰ।
ਉਹ ਮੈਂ ਕਾਹਨੂੰ ਲੈ ਆਇਆ, ਮੈਂ ਤਾਂ ਸਿੱਟ ਕੇ ਆਇਆ ਸੀ, ਉਹ ਚੱਕ ਲਿਆਇਆ।
ਮੈਂ ਤਾਂ ਤੈਨੂੰ ਕਿਹਾ ਸੀ ਮੈਂ ਤੂੰ ਡੇ ਗਈ ਉਹਨੂੰ ਕਿਤੇ ਫੂਕ ਆਈ ਉਹਨੂੰ।
ਉਹ ਪੀਪੇ ਪਿੱਛੇ ਦਾ ਯਾਰ, ਨਾਲੇ ਤਾਂ ਤੇਰੇ ਵਾਲੇ ਬੌਲੇ ਜੇ ਨੇ ਕੁੱਟਿਆ ਮੈਨੂੰ, ਨਾਲੇ ਮੇਰੇ ਵਾਲੇ ਬੁੜੇ ਤੋਂ ਕਟਵਾਤਾ।
ਮੈਨੂੰ ਇਹਨੇ ਕੁੱਟਿਆ, ਨਾਲ ਤੇਰੇ ਬੁੜੇ ਨੇ ਠਰਕੀ ਨੇ ਕੁੱਟਿਆ ਮੈਨੂੰ।
ਤੂੰ ਮੈਥੋਂ ਵੀ ਨਾ ਟੰਬੇ ਖਾ ਲਈ, ਚੱਲ ਹੁਣ ਤੂੰ ਟੰਗ।
ਤੂੰ ਕਿੱਧਰ ਨਿਕਲਦਾ ਤੂੰ ਉਹਨੂੰ ਸਮਝਾ ਦੇ ਉਹਨੂੰ।
ਉਹ ਮੈਂ ਮਾੜਾ ਜੋਤੀ ਨਾਲ ਕੰਮ ਬਾ, ਕੋਈ ਨਹੀਂ, ਫਿਰ ਸਿਆਣਾ ਹੈਗਾ, ਸਮਝਾ ਦੂੰਗਾ ਮੈਂ, ਕੋਈ ਗੱਲ ਨਹੀਂ।
ਮੈਂ ਤੈਨੂੰ ਸਿਆਣਾ ਸਮਝਦਾ ਸੀਗਾ, ਤੂੰ ਤਾਂ ਉਹਦੇ ਨਾਲ ਵੀ ਬੌਲਾ ਨਿਕਲ ਗਿਆ। ਤੂੰ ਉਹ ਡਾਂਗਾ ਖਾਓਗੇ, ਕਢਵਾਓਗੇ ਘਰੋਂ।
ਤੂੰ ਟੰਬੇ ਨਾ ਖਾ ਲਈ ਮੈਥੋਂ, ਲੰਗੜਾ ਯਾਰ ਕੀ ਕਰਦਾ। ਉਹ ਜੋਤੀ ਬਹਿ ਤਾਂ ਬੰਦੇ ਦਾ ਕੇ ਬਹਿ ਗਿਆ, ਮੈਨੂੰ ਕਟਵਾਤਾ ਘਰੇ। ਓ ਜੋਤੀ,
ਹਾਂ, ਉਹ ਤੂੰ ਮੰਗ ਰਿਹਾ ਯਾਰ,
ਖੜਾ ਹੋ ਯਾਰ। ਉਹ ਮੈਨੂੰ ਯਾਰ ਦੁਪਹਿਰੇ ਖੱਲਿਆ ਯਾਰ ਮੇਰੇ ਬੁੜੇ ਨੇ ਯਾਰ, ਤੂੰ ਕਟਵਾਤਾ ਮੈਨੂੰ।
ਤੂੰ ਛੱਤਰ ਖਾਣ ਵਾਲੀ ਹੈ ਤੂੰ।
ਚੱਲ ਖੜਾ ਤਾਂ ਹੋ, ਤੇਰੇ ਨਾਲ ਇੱਕ ਗੱਲ ਕਰਨੀ ਆ ਮੈਂ।
ਲੱਤ ਲੱਤ
ਸੋ ਖੜਾ ਤਾਂ ਹੋਇਆ।
ਉਹ ਇੱਧਰ ਬਹਿ ਜਾ, ਇੱਥੇ ਬਹਿ ਜਾ।
ਓਏ ਉਹ ਦੇਖੀ ਯਾਰ, ਥੱਲੇ ਬਿਠਾਵੇਂਗਾ ਹੁਣ ਤੂੰ ਆਪਦੇ ਯਾਰ ਨੂੰ ਯਾਰ। ਖੜਾ ਹੋ, ਮੇਰਾ ਜੋ ਦੋਸਤ ਨਹੀਂ ਹੈਗਾ, ਖੜਾ ਹੋ।
ਉਹ ਬਹਿ ਜਾ, ਲੈ ਲੈ ਬਹਿ ਜਾ, ਦੁਖੀ ਕਰ ਲਿਆ ਤੈਂ।
ਹਾਂ ਐ ਮੰਨ, ਖੜਾ ਤਾਂ ਹੋ ਲੈ।
ਓਏ ਦੱਸ ਦੇ, ਦੱਸ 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 ਫਿਰ
ਮੇਰੀ ਗੱਲ ਤਾਂ ਸੁਣ, ਜ਼ਰੂਰੀ ਗੱਲ ਕਰਨੀ ਹੈ। ਐਂ ਪੈ ਕੀ ਸੁਣੇਗਾ, ਮੇਰੀ ਗੱਲ ਸੁਣ।
ਦੱਸ। ਹਾਂ
ਨਾਲੇ ਤਾਂ ਦੇਖ ਪੀਪੇ ਪਿੱਛੇ ਤੂੰ ਕੁੱਟ ਗਿਆ, ਸੁਣ ਲੈ ਪਹਿਲਾਂ, ਬੋਲੀ ਨਾ।
ਹਾਂ ਹਾਂ ਹਾਂ,
ਨਾਲੇ ਤੂੰ ਕੁੱਟ ਗਿਆ, ਨਾਲੇ ਦੇਖ ਮੈਂ ਘਰੋਂ ਦੋ ਵਾਰੀ ਕੁੱਟ ਗਿਆ। ਠੀਕ ਹੈ, ਆਪਾਂ ਉਹੀ ਖੱਜਲ ਖਵਾਰ ਹੁੰਦੇ ਫਿਰਦੇ ਆ ਯਾਰ, ਜੇ ਉਹਦੇ ਵਿੱਚ ਨਾ ਇਹ ਕੁਛ ਹੋਇਆ ਫਿਰ ਆਪਾਂ ਬਾਅਦ ਚੋਂ ਕੀ ਕਰਾਂਗੇ?
ਠੀਕ ਹੈ। ਓਏ ਪਰ ਬਾਬਾ ਕਹਿ ਕੇ ਗਿਆ ਵੀ ਖੋਲੀ ਨਾ ਯਾਰ।
ਉਹ ਤੂੰ ਤਾਂ ਬਾਬੇ ਨੂੰ ਚੱਕ ਲਿਆ ਕਰ, ਬਾਬਾ ਕਹਿ ਕੇ ਗਿਆ, ਬਾਬੇ ਨੇ ਐਂ ਕਹਿਤਾ, ਬਾਬੇ ਨੇ ਉਹ ਕਹਿ, ਬਾਬੇ ਨੇ ਕੀ ਕਹਿਤਾ ਯਾਰ, ਤੂੰ ਬਾਬੇ ਦੀ ਤਾਂ ਤੂੰ ਛੱਡ।
ਬਾਬਾ ਬਚਨ ਦੇ ਕੇ ਗਿਆ ਮੈਨੂੰ ਬਈ ਤੈਂ ਇਹ ਖੋਲਣਾ ਨਹੀਂ, ਕੁਛ ਹੋ ਜੇ।
ਫਿਰ ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਤਾਂ ਕਰਨਾ ਦੀ, ਉਹ ਤਾਂ ਤਾਂ ਕਰ ਲਿਆ ਹੁਣ। ਦੇਖ ਟੰਬੇ ਖਾ ਲਏ ਯਾਰ, ਬਾਹਰੋਂ ਵੀ ਕੁੱਟ ਕੇ, ਨਾਲੇ ਤਾਂ ਤੂੰ ਮੈਨੂੰ ਕੁੱਟ ਜਾਂਦਾ ਉਹੀ ਬਿਨਾਂ ਗੱਲ ਤੋਂ, ਮੈਨੂੰ ਤਾਂ ਕੁਛ ਵੀ ਨਹੀਂ ਮਿਲਦਾ।
ਬਾਈ ਲੈ,
ਨਾਲੇ ਨਾਲੇ ਤੂੰ ਕੁੱਟ ਜਾਂਦਾ, ਨਾਲੇ ਮੈਨੂੰ ਘਰੇ ਮੇਰੇ ਵਾਲਾ ਬੁੜਾ ਕੁੱਟਦਾ। ਇੱਕ ਵਾਰੀ ਇੱਕ ਵਾਰੀ ਆਪਾਂ ਖੋਲ ਕੇ ਦੇਖਦੇ ਹਾਂ, ਜੇ ਉਹਦੇ ਵਿੱਚੋਂ ਨਾ ਹੀ ਕੁਛ ਹੋਇਆ, ਨਾਲੇ ਤਾਂ ਆਪਣੀ ਦੋਸਤੀ ਖਰਾਬ ਹੋ ਰਹੀ ਹੈ ਇਹਦੇ ਪਿੱਛੇ, ਜੇ ਨਾ ਕੁਛ ਹੋਇਆ ਉਹੀ ਯਾਰ।
ਹੁਣ ਤੂੰ ਕੀ ਕਹਿਣਾ ਯਾਰ, ਮੈਨੂੰ ਇਹ ਦੱਸ। ਹਾਂ, ਇਹ ਤਾਂ ਗੱਲ ਹੈਗੀ ਆ।
ਚੱਲ ਫਿਰ ਆਪਾਂ ਇੱਕ ਵਾਰੀ ਖੋਲ ਕੇ ਦੇਖਦੇ ਹਾਂ।
ਜਾਂ ਫਿਰ ਬਾਹਰ ਲਾ ਗਿਆ, ਜਾਂ ਭਾਜਾ ਬਾਹਰ ਲਾਇਆ।
ਹਾਂ, ਮੈਂ ਬਾਹਰ ਲਾ ਕੇ ਆਉਣਾ ਹੈ।
ਉਹ ਕਮਰੇ ਦਾ ਬਾਹਰ ਲਾ ਗਿਆ।
ਬਸ ਠੀਕ ਆ।
ਜਾ।
ਗੇਟ ਦਾ ਲਾਦਾ, ਹਨੇਰਾ ਜਿਹਾ ਹੋ ਗਿਆ, ਆਪਾਂ ਆਹ ਲਾ ਦਈਏ।
ਲਾ ਲਾ, ਲਾਈਟ ਲਾ।
ਲਾਈਟ ਲਾ ਲੈ, ਚੱਪਲਾਂ ਕੱਢ ਦੇ ਚੰਗਾ, ਚੱਪਲਾਂ।
ਕਿਉਂ?
ਉਹ ਹੋਰ ਬਾਬੇ ਨੇ ਦਿੱਤਾ, ਫਿਰ ਤਾਂ ਇੰਨਾ ਕੁ ਤਾਂ ਕਰਾਂਗੇ।
ਹਾਂ। ਚੱਲ ਫਿਰ।
ਚੱਪਲਾਂ ਕੱਢ ਦੇ।
ਲੈ ਆਉਣਾ ਮੈਂ ਚੱਕ ਕੇ ਲਿਆਉਣਾ।
ਬਸ ਚੱਕ ਕੇ ਲਿਆ।
ਮੈਂ ਲਿਆਉਣਾ। ਜੈ ਬਾਬੇ ਦੀ, ਜੈ ਬਾਬੇ ਦੀ।
ਚੱਕ ਲਿਆ, ਚੱਕ ਲਿਆ।
ਜੈ ਹੋ, ਜੈ ਹੋ। ਬੋਲੀਏ ਫਿਰ।
ਹਾਂ, ਖ- ਮੱਥਾ ਟੇਕ ਦੇ ਐਵੇਂ ਕਰਕੇ, ਉਹ ਐ ਉਹ ਐਂ ਟੇਕੇ ਕਰਦੇ ਨੇ ਮੱਥਾ, ਐਂ ਕਰ।
ਜੈ ਬਾਬੇ ਦੀ।
ਜੈ ਬਾਬੇ ਦੀ। ਹਾਂ, ਐ ਮੱਥਾ ਟੇਕ ਦੇ। ਲੈ ਬਹਿ ਜਾ ਹੁਣ, ਬਹਿ ਜਾ। ਅਈਓ ਲੈ ਖੋਲ।
ਉਹ
Audio Jungle.